ਵੀ ਵਰੁਣ ਚਲੇ ਜਿਨ੍ਹਾਂ ਦੀ ਡੈਥ ਅਕਜਲੀ ਵਿੱਚ ਐਗਰੀਕਲਚਰ ਦਾ ਕੰਮ ਕਰਦਿਆਂ ਕਿ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹਣੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਵਿਆਹ 27 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਨਹੀਂ ਹੁੰਦਾ ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਦੇਖਦੇ ਪਏ ਆ ਕਿ ਕੋਈ ਪਰਸਨ ਅਸਾਂ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸਦਾ ਨਾ ਸੰਬੰਧ ਹੈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਵੇਰੀ ਅਰੇਜ ਮੈਰਿਜ ਹੀ ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਹੀ ਅਹੀਂ ਇਹਨਾਂ ਦਾ ਘਰ ਅਜੇ ਤੱਕ ਵੀ ਨਹੀਂ ਵੇਖਿਆ ਬਿਲਕੁਲ ਝੂਠ ਸਾਨੂੰ ਨਹੀਂ ਪਤਾ ਕਿ ਕਿਦੋਂ ਵਿਆਹ ਕੀਤਾ ਕਿਦੋਂ ਨਹੀਂ ਕੀਤਾ ਇਹ ਉਹ ਦਾ ਪਿਓ ਜਾਣੇ ਤੇ ਉਹ ਜਾਣੇ ਉਹ ਸਭ ਤੋਂ ਵੱਡਾ ਜਾਦੂਗਰ ਆ ਉਹਦੇ ਉਹ ਮੁੰਡੇ ਦੇ ਉੱਤੇ ਕੋਈ ਧੂੜਿਆ ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਇਦ ਸਾਨੂੰ ਨਹੀਂ ਪਤਾ ਬੱਚੇ ਆਈ ਕੱਲ ਨਹੀਂ ਦੱਸਦੇ ਤੁਹਾਨੂੰ ਵੀ ਪਤਾ ਹੈ ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ ਹਾਂ ਠੀਕ ਹੈ ਜੀ ਸਾਨੂੰ ਪਤਾ ਉਹ ਕਿਸੇ ਵੱਲ ਗਿਆ ਰਹੇ ਨੇ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਜੀ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਸੀ ਸਾਡੀ ਨੌਲੇਜ ਵਿੱਚ ਇਹ ਚੀਜ਼ਾਂ ਹੋਣਗੀਆਂ ਮੇਰਾ ਨਾਮ ਨੀਹਾਵਾ ਮੈਂ ਪਤਨੀ ਵਰੁਣ ਚਾਲੀ ਜਿਨ੍ਹਾਂ ਦੀ ਡੈਥ ਅਚਲੀ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਆਂ ਜਿਹੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ ਮੈਂ ਇਹ ਦੱਸਣਾ ਚਾਹਨੀ ਆ ਕਿ ਉਹ ਮੈਰਿਡ ਸੀ ਮੇਰੇ ਨਾਲ ਉਹਨਾਂ ਦਾ ਅਵਿਆਹ 27 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਰਵਾ ਨਵ ਗ੍ਰਹਿ ਮੰਦਰ ਉੱਥੇ ਹੋਇਆ ਸੀ ਉਹਦਾ ਪ੍ਰੂਫ ਜਿਹੜੇ ਮੈਂ ਇੱਥੇ ਸਾਹਮਣੇ ਸਾਰੇ ਰੱਖਿਓਏ ਨੇ ਮੇਰੀ ਮੰਗ ਇਹ ਆ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਟੀਆਂ ਵਾਂ ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋ ਹੁੰਦਾ ਕਿੜਾ ਉਹ ਸੂਚਨਾ ਇੱਕ ਦੇ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ ਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਆ ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ ਮੈਂ ਪ੍ਰਸ਼ਾਸਨ ਤੋਂ ਵੀ ਇਹ ਇਸ ਚੀਜ਼ ਦੀ ਮੰਗ ਕਰਦੀ ਆ ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਆ ਸਾਡੀ ਮੈਰਿਜ ਦੇ ਬੱਤਲਾ ਸੀ ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ ਮੇਰੀ ਵੀਡੀਓ ਇਲਾਵਾ ਦੀਆਂ ਵਿਆਹ ਦੀਆਂ ਫੋਟੋਆਂ ਸਰਟੀਫਿ ਦੇ ਸਾਹਮਣੇ ਆ ਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਹੈ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ ਪਰ ਇਹ ਗੱਲ ਗੰਕਤ ਹੈ ਕਿਉਂਕਿ ਸਾਢੇ ਦਿਨ ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ ਸਾਡੇ ਘਰੇ ਰਹੇ ਆ ਸਾਡੇ ਆਂਡ ਗਵਾਂਡ ਸਾਡੇ ਗਲੀ ਗਵਾਂਡ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ ਕੇ ਦਿੱਤਾ ਸੀ ਉੱਥੇ ਕੰਮ ਵੀ ਕਰਦੇ ਰਹੇ ਆ ਸਾਰਾ ਕੁਝ ਸਾਰਿਆਂ ਨੂੰ ਪਤਾ ਵਾ ਉਹਨਾਂ ਦੇ ਗਲੀ ਗੁਫ ਗਵਾਂਡ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਪਰ ਇਹ ਕਿ ਹੁਣ ਕੋਈ ਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੀ ਰੀਜ਼ਨ ਮੈਨੂੰ ਨਹੀਂ ਪਤਾ ਕਿ ਉਹ ਕਿਉਂ ਨਹੀਂ ਸਾਹਮਣੇ ਆਉਂਦਾ ਪਰ ਸਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ ਮੈਰਿਜ ਦੇ ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ ਮੇਰੀ ਜਿੱਥੇ ਮੇਰੀ ਸ਼ਾਪ ਆ ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ ਕਿਉਂਕਿ ਅਸੀਂ ਘਰ ਤੇ ਰਹੇ ਨਹੀਂ ਰਹੇ ਤੇ ਆਪਣੀ ਸ਼ੌਕ ਤੇ ਚਾਹੁੰਨੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤੇ ਉਹਨਾਂ ਦੀ ਰੈੱਡ ਬੋਡੀ ਆਉਂਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਉਣੀ ਆ ਤਾਂ ਦੂਸਰਾ ਜਦੋਂ ਉਹਨਾਂ ਦੀਆਂ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬੰਦੀਆਂ ਰਸਮਾਂ ਆ ਉਹ ਅਸੀਂ ਕਰਨੀਆਂ ਚਾਹੁੰਦੇ ਆ ਕਿਉਂਕਿ ਉਹਨਾਂ ਦੇ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ ਤੇ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬੰਨਦੀਆਂ ਉਹ ਹੀ ਕਰਨਾ ਚਾਹੁੰਦੇ ਆ ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ ਤੇ ਇਹ ਇਸ ਚੀਜ਼ ਆ ਕਿ ਇੱਕ ਇੱਕ ਇਹ ਦੂਸਰਾ ਇਹ ਕੀ ਇੱਥੇ ਮੇਰੇ ਤੇ ਕੁਝ ਅਲੀਕੇਸ਼ਨ ਹੋਏ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ ਉਹ ਇਟਲੀ ਜਾ ਕੇ ਹੋਇਆ ਵਾ ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹੂ ਮੇਰੀ ਅਰੇਂਜ ਮੈਰਿਜ ਹੀ ਇਹਨਾਂ ਦੀ ਫੈ ਇਹਨਾਂ ਦਾ ਘਰ ਅਜੇ ਤੱਕ ਵੀ ਨਹੀਂ ਵੇਖਿਆ ਕਿਉਂਕਿ ਇਹ ਮੰਦਰ ਵਿੱਚ ਇਹਨਾਂ ਦਾ ਜਿਹੜਾ ਹੈਗਾ ਪੰਡਤ ਜੀ ਨੇ ਰਿਸ਼ਤਾ ਕਰਵਾਇਆ ਸੀ ਮੰਦਰ ਵਿੱਚ ਬੈਠੇ ਆ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਤੇ ਡੈਣੀ ਚਾਹੀਦੀ ਕਿ ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਇਸ ਸ਼ੌਪ ਤੇ ਆ ਜਿਓ ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੌਪ ਤੇ ਹੀ ਬੈਠਦੀ ਆ ਇੱਕ ਅਗੇ ਤੁਸੀਂ ਆ ਜਿਓ ਜੇ ਤੁਹਾਨੂੰ ਪਸੰਦ ਹੋਵੇ ਤੇ ਠੀਕ ਆ ਨਹੀਂ ਤੇ ਕੋਈ ਗੱਲ ਨਹੀਂ ਤੇ ਵਗੈਰਾ ਵਰੀ ਇੱਕ ਜਦੋਂ ਪਹਿਲੀ ਵਾਰ ਹੀ ਆਇਆ ਉਦੋਂ ਮੇਰੇ ਹਸਬੰਡ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੀ ਵੱਡੀ ਭਝਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਦੇ ਆ ਉਹਨੇ ਉਹਨਾਂ ਦੀ ਇੱਕ ਨੋ ਸੀ ਜਦੋਂ ਪਹਿਲੀ ਵਾਰ ਆਏ ਆ ਉਹਨਾਂ ਨੇ ਕਿਹਾ ਸੀ ਕਿ ਅਸੀਂ ਸੋਚ ਕੇ ਦੱਸਾਂਗੇ ਫੇਰੇ ਚਲੇ ਗਏ ਆ ਉਸ ਦਿਨ ਮੇਰਾ ਰੁਕਾ ਨਹੀਂ ਹੋਇਆ ਉਸ ਤੋਂ ਬਾਅਦ ਇਹਨਾਂ ਦੀ ਇੱਕ ਭੁਜਾਈ ਆ ਜਿਹੜੇ ਭਰਾ ਭੁਜਾਈ ਆ ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ ਧਿਆਨਪੁਰ ਰਹਿੰਦੇ ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੌਤੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ ਤੇ ਜਦੋਂ ਨੇ ਕਿਹਾ ਠੀਕ ਹੈ ਚਲੋ ਜੇ ਕਰਨਾ ਹੀ ਹੈ ਤੇ ਤੁਸੀਂ ਆ ਜਾਓ ਪਰ ਆਉਣਾ ਸ਼ੌਤੇ ਹੀ ਆ ਤੇ ਤੁਹੀ ਇਥੇ ਹੀ ਰੋਕਾ ਰਕਾਈ ਮਾੜੀ ਮੋਟੀ ਕਰਨੀ ਆ ਕਿਉਂਕਿ ਮੁੰਡੇ ਨੇ 13 ਤਰੀਕ ਨੂੰ ਵਾਪਸ ਚਲ ਜਾਣਾ ਹੈ ਇਸ ਕਰਕੇ ਜਿਆਦਾ ਵੱਡਾ ਨਹੀਂ ਕੋਈ ਫੰਕਸ਼ਨ ਕਰ ਨਹੀਂ ਸਕਦੇ ਤੇ ਅਸੀਂ ਇੱਕੋ ਦਿਨ ਵਿੱਚ ਬਸ ਉਥੇ ਵੀ ਬਸ ਰੋਕਾ ਹੀ ਲਾਉਣਾ ਵਾ ਹੋਰ ਅਸੀਂ ਕੁਝ ਕਰਨਾ ਨਹੀਂ ਹੈਗਾ ਉਹ ਜਿਹਦੇ ਨੇ ਰੋਕੇ ਵਾਲੇ ਦਿਨ ਆਏ ਆ ਉਹ ਦਿਨ ਇਹਨਾਂ ਦੇ ਵੱਡਾ ਭਰਾ ਮਨੀਸ਼ ਜਿਹੜੇ ਹੈਗੇ ਆ ਉਹ ਭਿਆਨਪੁਰ ਵਾਲੇ ਭਾਜੀ लवली ਭਾਜੀ ਦੇ ਜੀ ਉਹਨਾਂ ਦਾ ਨਾਮ ਆ लवली ਭਾਜੀ ਆਏ ਸੀ ਤੇ ਮਨੀਸ਼ਾ ਭਾਬੀ ਆਈ ਸੀ ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ ਉਹ ਆਈ ਸੀ ਮਮਤਾ ਭਾਬੀ ਆਏਗੀ ਇਹ ਨਾਲ ਇਹਨਾਂ ਦੇ ਫਾਦਰ ਸਾਹਿਬ ਵੀ ਉਹਦਨ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ ਉਸ ਤੋਂ ਬਾਅਦ 12 ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਵਿਆਹ ਕਰਾਉਣ ਵਾਸਤੇ ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਸੀ ਕਿ ਜੋ ਮੈਂ ਸਿਰਫ ਉਹਨੂੰ ਵਿਆਹ ਕਰਾਉਣ ਆਉਣਾ ਵਾ ਤੇ ਜੇ ਤੁਸੀਂ ਵਿਆਹ ਕਰੋਗੇ ਮੇਨਾਂ ਤਾਂ ਮੈਂ ਤਾਂ ਹੀ ਇੰਡੀਆ ਉਹਨਾ ਤਾਂ ਤੇ ਮੈਂ ਉਹਨਾਂ ਨੇ ਕਿਹਾ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਤੇ ਤੁਸੀਂ ਇਹ ਗੱਲ بار-बार ਕਿਉਂ ਪੁੱਛਦੇ ਹੋ ਜਿਹੜਾ ਰੋਕਾ ਹੋਇਆ ਫਿਰ ਵਿਆਹ ਵਿੱਚ ਕੀ ਦਿੱਕਤ ਆਉਣੀ ਆ ਉਹ ਕਹਿੰਦੇ ਆ ਕਿ ਮੇਰੇ ਮੈਨੂੰ ਕੋਈ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ ਇਸ ਨਵੰਬਰ ਦੇ 12 ਨੂੰ ਉਹ ਜਦੋਂ ਆਏ ਆ ਉਹ ਵੀ ਮੈਂ ਫੋਟੋ ਜਿਹੜੀ ਉਹ ਮੀਡੀਆ ਸਾਹਮਣੇ ਰੱਖੀ ਆ ਜਿਹੜੇ ਸਾਨੂੰ ਮਿਲ ਕੇ ਗਏ ਆ ਉਸ ਤੋਂ ਬਾਅਦ 25 ਨਵੰਬਰ ਨੂੰ ਇਹਨਾਂ ਦੀ ਫੈਮਿਲੀ ਦੇ ਸਾਰੇ ਗਰੁੱਪ ਜਿਹੜੇ ਵੱਡੇ ਭਰਾ ਪਰਚਾਈਆਂ ਇਹਨਾਂ ਦੇ ਉਹ ਸਾਰੇ ਆਏ ਆ ਉਹ ਸਾਡੀ ਸ਼ੌਕ ਤੇ ਬੋਲ ਕੇ ਗਏ ਆ ਕਿ ਅਸੀਂ ਰਿਸ਼ਤਾ ਨਹੀਂ ਕਰਨਾ ਜੇ ਤੁਸੀਂ ਕਰਨਾ ਤੇ ਆਪਣੀ ਜ਼ਿੰਮੇਵਾਰੀ ਤੇ ਮੁੰਡੇ ਨੂੰ ਘਰ ਜਵਾਈ ਰੱਖੋ ਅਸੀਂ ਘਰ ਚ ਨਹੀਂ ਰੱਖਣਾ ਉਸ ਤੋਂ ਬਾਅਦ 26 ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਮੇਰੇ ਡੈਡੀ ਨੂੰ ਕਿ ਮੇਰੀ ਫੈਮਿਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਵਾ ਤੇ ਘਰੋਂ ਨਿਕਲਾਂ ਘਰ ਚ ਹਿੱਸਾ ਨਹੀਂ ਮਿਲਣਾ ਤੇ ਘਰ ਜਵਾਈ ਬਣ ਕੇ ਅਗਲਿਆਂ ਦੇ ਘਰੇ ਰੋ ਤੇ ਜੇ ਮੈਂ ਆਉਣਾ ਵਾ ਤੇ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ ਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ ਜੇ ਮੈਨੂੰ ਪ੍ਰਾਪਰਟੀ ਦਾ ਲਾਲਚ ਹੁੰਦਾ ਤੇ ਜਦੋਂ ਮੈਂ ਤੈਨੂੰ ਮੰਦਰ ਚ ਵੇਖਿਆ ਸੀ ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਖ ਕੇ ਤੇ ਫਿਰ ਤੇਨਾਂ ਗੱਲ ਕਰਾਂਗੀ ਅੱਗੋਂ ਰਿਸ਼ਤੇ ਦੀ ਪਰ ਮੈਂ ਤੇ ਪੁੱਤ ਤੈਨੂੰ ਹੀ ਵੇਖਿਆ ਸੀ ਤੇ ਮੈਂ ਤੇਰੇ ਨਾਲ ਹੀ ਮੰਗਣੀ ਆ ਵਿਆਹ ਲਈ ਵਿਆਹੀ ਵੀ ਤੇਰੇ ਨਾਂਵਾ ਮੈਨੂੰ ਪ੍ਰਾਪਰਟੀ ਦਾ ਕੋਈ ਲਾਲਚ ਨਹੀਂ ਆ ਤੇ ਤੇਨਾਂ ਜੇ ਕੋਈ ਵਧੀਕੀ ਹੁੰਦੀ ਆ ਤੇ ਤੂੰ ਆ ਜਾ ਮੈਂ ਵਿਆਹ ਕਰ ਦਾਂਗਾ 26 ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਘਰ ਆਇਆ 27 ਤਰੀਕ ਨੂੰ ਕਿਉਂਕਿ ਸਾਡਾ ਕੋਈ ਪਾਲਿਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਇਹ ਦੀ ਛੇਤੀ ਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਹੀ ਵਿਆਹ ਦਾ ਇਸ ਕਰਕੇ ਵਿਆਹ ਜਿਹੜਾ ਸੀ ਮੰਦਿਰ ਵਿੱਚ ਇਕਦਮ ਵਿੱਚ ਕੀਤਾ ਇਕਦਮ ਵਿੱਚ ਵਿਆਹ ਕੀਤਾ ਸੀ ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ মিডিਆ ਗਿਆ ਰੱਖਿਆ ਲਾਵਾਂ ਦੀਆਂ ਵੀਡੀਓ ਫੋਟੋਆਂ ਸਰਟੀਫਿਕੇਟ ਸਾਰਾ ਕੁਝ ਜੋ ਹੋਇਆ ਮੈਂ মিডিਆ ਨੂੰ ਦਿੱਤਾ ਵਾ ਹੁਣ ਮੇਰੀ ਮੰਗ ਇਹ ਆ ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਮੈਂ মিডিਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰਿਡ ਹੀ ਸਾਢੇ 3 ਮਹੀਨੇ ਉਹ ਸਾਡੇ ਘਰੇ ਰਹੇ ਆ ਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬਾਡੀ ਆਉਣੀ ਆ ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਕਿ ਕਦੋਂ ਆਉਣੀ ਆ ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਝ ਵੀ ਨਹੀਂ ਦੱਸਿਆ ਗਿਆ। ਉਹ ਤਵਾਰੀ ਹੋਈ ਆ ਮੇਰੇ ਕੋ ਸਾਰੇ ਸਬੂਤ ਵਿਏ ਗਿਆ। ਉਹ ਗਾਲੇ ਦੇ ਵੀ ਮੇਰੇ ਕੋ ਹੈਗੇ ਆ ਮੈਂ ਵਿਖਾ ਦਿੰਦੀ ਆ। ਅਸੀਂ ਅੱਜ ਵੀ ਗਏ ਸੀ ਪਰ ਉੱਥੇ ਸਾਨੂੰ ਇਹ ਪਿਆ ਗਿਆ ਕਿ ਐਸਐਸਪੀ ਸਾਹਿਬ ਐਸਐਸਪੀ ਦੇ ਦਫ਼ਤਰ ਦੀ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਵੀ ਮੈਂ ਲਿਖੀ ਹੋਈ ਆ। ਇਹ ਮੇਰੀ ਐਪਲੀਕੇਸ਼ਨ ਐ ਐਸਐਸਪੀ ਸਾਹਿਬ ਨੂੰ ਮੈਂ ਇਹ ਮੰਗ ਕੀਤੀ ਆ ਕਿਉਂਕਿ ਇਹਨਾਂ ਦੀ ਫੈਮਿਲੀ ਵਿਆਹ ਲਈ ਰਜਾਮੰਦ ਨਹੀਂ ਸੀ ਹੈਗੀ ਤੇ ਹੁਣ ਉਹਨਾਂ ਦੀ ਜਦੋਂ ਬਾਡੀ ਆਉਂਦੀ ਆ ਉਹਦੀ ਮੈਨੂੰ ਦੱਸਿਆ ਜਾਵੇ ਸੂਚਨਾ ਦਿੱਤੀ ਜਾਵੇ ਤੇ ਬੋੜੀ ਦੇ ਔਰ ਰਸਮਾਂ ਦੇ ਦੌਰਾਨ ਜਿਹੜੀ ਆ ਮੇਰੇ ਫੈਮਿਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਕਿਉਂਕਿ ਇਹਨੇ ਇਹਨਾਂ ਵੱਲੋਂ ਐਲੀਕੂਸ਼ਨ ਲਵਾਏ ਜਾ ਰਹੇ ਆ ਮੇਰੇ ਤੇ ਮੇਰਾ ਨਾਮ ਜਗਦੀਸ਼ ਰਾਜ ਸ਼ਰਮਾ ਦੀ ਮੈਂ 27 ਨਵੰਬਰ ਨੂੰ ਆਪਣੀ ਬੇਟੀ ਦੀ ਸ਼ਾਦੀ ਦੇ ਨਾਲ ਕੀ ਗੇ ਵਰਨ ਸ਼ੈਲੀ ਦੇ ਨਾਲ ਉਹ 3 ਮਹੀਨੇ ਸਾਢੇ 3 ਮਹੀਨੇ ਸਾਡੇ ਘਰੇ ਰਿਹਾ ਸਾਡੇ ਕੋਲ ਹੀ ਰਿਹਾ 17 ਮਾਰਚ ਨੂੰ ਉਹ ਗਏ ਆ ਇਥੋਂ ਗਏ ਆ ਟਿਕਟ ਵੀ ਮੈਂ ਕਰਾ ਕੇ ਦਿੱਤੀ ਆ ਨਜੀਦਪਾਲ ਮੈਨੂੰ ਇਹ ਨਹੀਂ ਜਾਣਦੇ ਨਿਵਿਆਦ ਕੋਈ ਮੈਨੂੰ ਕੋਈ ਵੀ ਦਰੁਗਿਆ ਸਾਡੇ ਘਰ ਚ ਕੋਈ ਨਹੀਂ ਪਤ ਪਹਿਲਣੇ ਨਹੀਂ ਪਤਾ ਵੀ ਵਿਆਹ ਹੋਇਆ ਹੈ ਜਨੇ ਆਪਣੇ ਤੌਰ ਤੇ ਜੋ ਮਰਜੀ ਬਣਾ ਲੈ ਮੈਂ ਨਹੀਂ ਗਿਆ ਨਾ ਸਾਡੇ ਪਰਿਵਾਰ ਤੋਂ ਕੋਈ ਨਹੀਂ ਗਿਆ ਸਾਨੂੰ ਪਤਾ ਹੀ ਨਹੀਂ ਵਿਆਹ ਕਦੋਂ ਹੋਇਆ ਕਦੋਂ ਨਹੀਂ ਹੋਇਆ ਕਿਤੇ ਆ ਸਾਨੂੰ ਪਤਾ ਹੈ ਬਾਰੇ ਸਾਨੂੰ ਕੋਈ ਪਤਾ ਲੱਗਾ ਵਿਆਹ ਦਾ ਜਾ ਬਾਰੇ ਕੋਈ ਜਾਣਕਾਰੀ ਨਹੀਂ ਮੇਰਾ ਨਾਮ ਜਿੰਮੀ ਹੈ ਮੈਂ ਉਦੀਪੱਟੀ ਪੱਪੀ ਆਈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਲਕਿ ਅਸੀਂ ਅਖਬਾਰਾਂ ਦੇ ਵਿੱਚ ਦੇਖਦੇ ਪਏ ਆ ਕਿ ਕੋਈ ਪਰਸਨ ਅਸਾਂ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਹੈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਹੀ ਜਵਾਬ ਦੇ ਰਹੇ ਆ ਕਿ ਜਿਸ ਜਿਹੜਿਆਂ ਨੂੰ ਨੌਲੇਜ ਹੀ ਨਹੀਂ ਹੈ ਨੀ ਉਹ ਸਾਨੂੰ ਉਹਨਾਂ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੌਲੇਜ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ ਸਾਨੂੰ ਉਸੀ ਦਾ ਜਵਾਬ ਦੇਣਾ ਪਊਗਾ ਤਾਂ ਅਸੀਂ ਬਸ ਉਹ ਜਵਾਬ ਦਿੰਨੇ ਪਏ ਆ ਸਾਡਾ ਤਾਂ ਕਿਸੇ ਦਾ ਸੰਬੰਧ ਤਾਂ ਤਾਂ ਹੁੰਦਾ ਨਾ ਕਿ ਕੋਈ ਚਾਹ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ ਚਾਹ ਉਹਨਾਂ ਦੇ ਪਰਿਵਾਰ ਦੇ ਬੈਠੇ ਦੇਖੋ ਜਦੋਂ ਕਿਸੇ ਦਾ ਵਿਆਹ ਹੁੰਦਾ ਸਿਰਫ ਮੁੰਡੇ ਕੁੜੀ ਦਾ ਵਿਆਹ ਤਾਂ ਨਹੀਂ ਹੁੰਦਾ ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾ ਫਾਤੇ ਵਿਆਹ ਕਰਾਣ ਲੱਗਾ ਵਾਂ ਠੀਕ ਹੈ ਉਹ ਆਂਦਾ ਸੀਗਾ ਉਹ ਤਾਂ ਅੱਗੇ ਵੀ ਯਾਰਾਂ ਦੋਸਤਾਂ ਦੇ ਨਾਲ ਰਹਿਣਾ ਹੁੰਦਾ ਹੀ ਕਦੀ 4 ਦਿਨ ਨਹੀਂ ਆਇਆ ਕਦੀ 5 ਦਿਨ ਨਹੀਂ ਆਇਆ ਤਾਂ ਸਾਡੀ ਨਜ਼ਰ ਤੇ ਉਹ ਬਾਹਰ ਇਦਾਂ ਹੀ ਕਿਸੇ ਨਾਲ ਰਹਿ ਰਿਹਾ ਵਾ ਬੱਚੇ ਆਈ ਕੱਲ ਨਹੀਂ ਦੱਸਦੇ ਤੁਹਾਨੂੰ ਵੀ ਪਤਾ ਹੈ ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ ਹਾਂ ਠੀਕ ਹੈ ਜੀ ਸਾਨੂੰ ਪਤਾ ਉਹ ਕਿਸੇ ਨਾਲ ਗੇਰ ਰਹਣ ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਚੀਜ਼ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤੋਂ ਮੇਰੇ ਨਾਲ ਰਹਿੰਦਾ ਰਿਹਾ ਜੀ ਸਾਡੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਹਨ ਨਹੀਂ ਹਾਂ ਭਾਜੀ ਮੈਂ ਤੁਸੀਂ ਕਹਿੰਦੇ ਫੋਟੋਗ੍ਰਾਫੀ ਉਹਨਾਂ ਨੇ ਜੋ ਫੋਟੋਸ ਦਿਖਾਈਆਂ ਇਹ ਕੁਝ ਵੀ ਹੈ ਦੇਖੋ ਹੁਣ ਬੱਚਾ ਬਾਲ ਜਾ ਕੇ ਕੀ ਕਰ ਆਇਆ ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ ਠੀਕ ਹੈ ਨਾ ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ ਚ ਆਇਆ ਹੁੰਦਾ ਤੁਹਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੋ ਹੈ ਠੀਕ ਹੈ ਨਾ ਜਦੋਂ ਉਸ ਬੱਚੇ ਨੇ ਨਾਤ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ ਤੁਸੀਂ ਖੁਦ ਦੱਸੋ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਬਾਕੀ ਰਹੀ ਗੱਲ ਜਿਸਾ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ ਕਿਦਾਂ ਨਹੀਂ ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿ ਤਰ੍ਹਾਂ ਨਾਲ ਆਪਣੀਆਂ ਆਪ ਤੋਂ ਸੰਭੀ ਫਿਰਨ ਢਏ ਇੱਕ ਜਵਾਨ ਬੰਦੇ ਦੀ ਜਦੋਂ ਬੱਚੇ ਦੀ ਮੌਤ ਹੁੰਦੀ ਹੈ ਨਾ ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਆ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਭਈਆਂ ਤਿਆਰ ਹੋਣਾ ਪਊਗਾ ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਅਲੀਗੇਸ਼ਨ ਲਾਊਗਾ ਤਾਂ ਦੇਖੋ ਭਾਜੀ ਸਾਨੂੰ ਤਾਂ ਉੱਠਣਾ ਪਊਗਾ ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਥੋੜੇ ਸਿਰ ਤੇ ਲਾਵਾਂਗੇ ਸਾਡਾ ਪਰਿਵਾਰ ਬੜਾ ਵੱਡਾ ਵਾ ਜੇ ਅਸੀਂ ਚੁੱਪ ਕਰਕੇ ਬੰਨੇ ਫਿਰ ਗੁਨੇ ਕਰਹੀ ਕੋਾਨੇ ਆ ਜਦਕਿ ਸਾਡਾ ਕੋਈ ਰੋਲ ਮੇਰਾ ਨਾਮ ਲਵਲੀ ਹੈ ਵੱਡਾ ਭਰਾ ਉਹਨਾਂ ਦਾ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਕਿ ਕਿਦੋਂ ਵਿਆਹ ਹੋਇਆ ਸਾਡੇ ਘਰ ਦਾ ਕੋਈ ਪਰਿਵਾਰ ਦਾ ਮੈਂਬਰ ਕੋਈ ਉੱਥੇ ਵਿਆਹ ਵਿੱਚ ਪਹੁੰਚਿਆ ਹੋਏ ਜਾਂ ਸਾਡੇ ਕੋਈ ਉੱਥੇ ਫੋਟੋ ਦੱਸ ਦੇ ਸਾਨੂੰ ਵੀ ਅਸੀਂ ਅਸੀਂ ਉੱਥੇ ਗਏ ਹਾਂ ਸਾਡੇ ਪਰਵਾਦਾ ਇੱਕ ਬੰਦਾ ਵੀ ਛੋਟਾ ਬੱਚਾ ਵੀ ਇਹਨੂੰ ਪਤਾ ਹੋਵੇ ਕਿ ਕਿਦੋਂ ਵਿਆਹ ਹੋਇਆ ਕਿਦੋਂ ਨਹੀਂ ਹੋਇਆ ਜਾਂ ਸਾਨੂੰ ਘਰ ਸਾਡੇ ਘਰ ਕੋਈ ਸੁਨੇਹਾ ਦੱਸ ਕਿ ਤੁਹਾਡੇ ਮੁੰਡੇ ਦਾ ਵਿਆਹ ਵਾ ਕਿ ਨਹੀਂ ਵਿਆਹ ਇਸ ਗੱਲ ਪਰ ਸਾਨੂੰ ਕੋਈ ਕੀ ਦੀ ਕੋਈ ਨੌਲੇ ਨਹੀਂ ਰੁਕਾ ਆਇਆ ਹੋਇਆ ਉਹ ਸਾਨੂੰ ਨਹੀਂ ਪਤਾ ਕੀ ਕੀ ਨੇ ਕਿ ਕਿ ਨੇ ਰੁਕਾ ਤਾਂ ਕਹੀ ਕਰਦੇ ਮੈਂ ਕਿ ਤਿੰਨ ਰੁਕੇ ਤੇ ਮਰੇ ਹੋਏ ਹੁਣ ਇਹ ਥੋੜੀ ਮੈਂ ਤਿੰਨਾਂ ਕੁੜੀਆਂ ਨਾਲ ਵਿਆਹ ਕਰਾ ਲੈਣਾ ਜਦੋਂ ਤੁਹਾਡਾ ਭਰਾ ਆਇਆ ਸੀ ਇੱਥੇ ਉਦੋਂ ਤੇ ਸਾਢੇ ਤਿੰਨ ਤਿੰਨ ਮਹੀਨੇ ਰਹਿ ਗਿਆ ਕੁਝ ਉਸ ਦੌਰਾਨ ਤੁਹਾਨੂੰ ਕੁਝ ਵੀ ਇਲਮ ਨਹੀਂ ਹੋਇਆ ਕਿ ਉਹ ਇਸ ਤਰੀਕੇ ਦਾ ਕੰਮ ਕਰਨ ਜਾ ਰਿਹਾ ਕੰਮ ਹੁਣ ਇਥੋਂ ਮੈਂ ਧਿਆਨ ਪੁਰ ਰਹਿਣਾ ਮੇਰੇ ਮਦਰੋਂ ਜਾਂ ਹੂੰ ਇਹਦੇ ਜਵਾਰ ਦੋਸਤਿਆਂ ਗਲੀ ਦੇ ਨਾਲ ਦੀ ਗਲੀ ਹੈਗਾ ਉਹ ਦੋ ਚਾਰ ਦਿਨ ਕੋਕ ਦੇ ਉਧਰ ਰਹਿ ਗਿਆ ਕਿ ਇੱਧਰ ਰਹਿ ਗਿਆ ਇਹ ਬਾਰੇ ਵਿਆਹ ਬਾਰੇ ਸਾਨੂੰ ਕੋਈ ਨਹੀਂ ਪਤਾ ਕਿ ਹੇਕ ਪਰਵਾਰ ਦੇ ਵਿੱਚ ਕਿਹੇ ਗਲੀ ਦੇ ਵਿੱਚੋਂ ਪਤਾ ਕਰ ਲੋ ਇਹਦਾ ਵਿਆਹ ਕਦੋਂ ਹੋਇਆ ਹੁਣ ਆ ਚਾ ਥੋੜੇ ਦਿਨ ਨੂੰ ਵਿਆਹ ਗਲੀ ਚ ਵਿਆਹ ਸਾਰੇ ਪੂਰੀ ਗਲੀ ਨੂੰ ਪੂਰੇ ਮੰਦਨ ਨੂੰ ਪਤਾ ਪਿਆ ਵਿਆਹ ਹੋਇਆ ਤੇ ਸਾਡੇ ਇਥੇ ਗਲੀ ਚ ਕਿਸੇ ਨੂੰ ਪੁੱਛ ਲੋ ਪੀ ਇਹਦਾ ਮੁੰਡੇ ਦਾ ਵਿਆਹ ਹੋਇਆ ਵਾ ਅਹੀਂ ਨੇ ਕਹਿੰਦੇ ਚਲੋ ਅਹੀਂ ਕਹਿੰਦੇ ਵੀ ਜੇ ਵਿਆਹ ਹੋਇਆ ਜਾਂ ਨਹੀਂ ਹੋਇਆ ਕਿਸੇ ਗਲੀ ਦੇ ਵਿੱਚੋਂ ਪਤਾ ਕਰ ਲਓ ਕਿ ਇਹਦਾ ਮੁੰਡਾ ਵਿਆਹ ਹੋਇਆ ਸਾਡੇ ਘਰ ਦੇ ਵਿੱਚੋਂ ਕਿਸ ਦਾ ਆਖਦ ਬਕੇ ਰੋ ਉੱਥੇ ਜਿੱਥੇ ਉਹਨਾਂ ਕਰ ਲੈ ਵਿਆਹ ਕੀਤਾ ਹੋਊਗਾ ਸਾਡੇ ਪਰਿਵਾਰ ਦਾ ਕੋਈ ਬੰਦਾ ਬੰਦਾ ਉੱਥੇ ਪਹੁੰਚਿਆ ਕੋਈ ਸਾਡੀ ਕੋਈ ਫੋਟੋ ਲੱਗੀ ਹੈ ਸਾਈਨ ਨਹੀਂ ਹੋਈ ਕੋਈ ਤੇ ਜਾਂ ਕੇ ਇਹਦਾ ਡੈਡੀ ਦਾ ਕੋਈ ਉੱਥੇ ਜੇ ਫਰਜ ਕਰ ਲਓ ਜੇ ਕੀਤਾ ਵੀ ਹੋਊਗਾ ਵਿਆਹ ਡੈਡੀ ਦਾ ਫਰਜ ਬੰਦਾ ਹੈ ਵੀ ਡੈਡੀ ਦਾ ਉੱਥੇ ਕੋਈ ਕੁੜੀ ਨੂੰ ਕੋਈ ਪਾਉਂਦੇ ਦੂਜਾ ਕੀ ਇਹਦਾ ਨਾਸਕਣ ਵਗੈਰਾ ਪਾਉਂਦੇ ਸਾਡੇ ਕੋਈ ਪ੍ਰਵਾਦ ਨੂੰ ਸਾਨੂੰ ਪਤਾ ਹੀ ਕੋਈ ਨਹੀਂ ਪਈ ਅਸੀਂ ਉੱਥੇ ਵਿਆਹ ਜਾਣਾ ਕਿ ਨਹੀਂ ਜਾਣਾ ਸੰਤ ਕਿਸੇ ਦੇ ਨੌਲੇਜ ਨਹੀਂ ਤੇ ਅਸੀਂ ਵਿਆਹ ਗਿਆ ਨਾ ਸੰਜਾ ਨੂੰ ਘਰ ਦੇ ਪਤਾ ਵੀ ਇਹਦਾ ਵਿਆਹ ਹੋਣਾ ਵਾ ਜਾਦੂ ਟੂਣਾ ਕੀਤੇ ਉਹਦੇ ਉੱਤੇ ਜਾਦੂ ਟੂਨੇ ਕਰਕੇ ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ ਤੇ ਕੀ ਨਹੀਂ ਕੀਤਾ ਉਹਦੇ ਦਿਮਾਗ ਤੇ ਕੀ ਧੂੜਿਆ ਕੀ ਨਹੀਂ ਕੀਤਾ ਇਹ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਰੋਕੇ ਵੇਲੇ ਹੁਣ ਮੈਂ ਕਈ ਕਈਆਂ ਵਾਂਦ ਗਿਆ ਉਹ ਮੈਂ ਮੈਂ ਤੁਹਾਨੂੰ ਦੱਸ ਰਿਹਾ ਮੈਂ ਤਿੰਨ ਵਾਰੀ ਮੇਰੇ ਨਾਲ ਰੁਕੇ ਉਥੇ ਗਏ ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੁਝ ਨਹੀਂ ਕਹਿ ਕੇ ਆਏ ਆ ਵੇ ਵੇਖਾਂਗੇ ਸਭ ਬਿਲਕੁਲ ਝੂਠ ਸਾਨੂੰ ਨਹੀਂ ਪਤਾ ਕਿ ਕਦੋਂ ਵਿਆਹ ਕੀਤਾ ਕਦੋਂ ਨਹੀਂ ਕੀਤਾ ਇਹ ਉਹਦਾ ਪਿਓ ਜਾਣੇ ਤੇ ਉਹ ਜਾਣੇ ਉਹ ਸਭ ਤੋਂ ਵੱਡਾ ਜਾਦੂਗਰ ਆ ਉਹਦੇ ਉਹਨਾਂ ਮੁੰਡੇ ਦੇ ਉੱਤੇ ਕੋਈ ਧੂੜਿਆ ਕੀ ਕੀਤਾ ਕੀ ਖਵਾਇਆ ਕੀ ਨਹੀਂ ਖਵਾਇਆ ਸਾਨੂੰ ਸਾਨੂੰ ਨਹੀਂ ਪਤਾ ਲੇਕਿਨ ਉਹਦੇ ਦਿਮਾਗ 'ਚ ਕੁਝ ਨਹੀਂ ਰਹਿਣ ਦਿੱਤਾ ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਪੀਏ ਮੈਂ ਕੀ ਕੰਡਿਆ ਤੇ ਕੀ ਨਹੀਂ ਕੰਡਿਆ ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਕਿਤੇ ਵਿਆਹ ਤੇ ਸਾਨੂੰ ਤਾਂ ਕਹੀ ਗੱਲ ਦਾ ਪਤਾ ਹੀ ਕੋਈ ਨਹੀਂ ਕਿ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ ਸਾਨੂੰ ਨਹੀਂ ਪਤਾ ਕਿ ਘਰ ਵਾਲਾ ਹੈਗਾ ਕਿ ਨਹੀਂ ਘਰ ਲੇਕਿਨ ਸਾਡਾ ਮੁੰਡਾ ਵਾ ਸਾਨੂੰ ਮਿਲਣੀ ਚਾਹੀਦੀ ਡੈਡ ਬੋਡੀ ਮਿਲਣੀ ਚਾਹੀਦੀ ਸਾਡਾ ਬੱਚਾ ਛੋਟਾ ਛੋਟਾ ਭਰਾ ਮੇਰਾ ਉਹ ਮਾਮੀ ਲੱਗਦੀ ਆ ਪੀ ਉਹਦੀ ਡੈਡ ਬੋਡੀ ਮਿਲਣੀ ਚਾਹੀਦੀ ਆ ਕਰਨਾ ਹੋਣਾ ਜਾਈਦਾ ਵਾ ਸਾਡਾ ਭਰਾ ਸਾਡਾ ਸਾਡਾ ਡਾਡੀ ਦਾ ਲੜਕਾ ਸਾਨੂੰ ਸਾਨੂੰ ਸਭ ਕੋਈ ਕਹੀ ਆਪਣੇ ਕਾਂਡੇ ਛੋਟਾ ਭਰਾ ਸਾਡਾ ਉਥੇ ਉਹ ਵੀ ਨਾਲ ਉਹਨੇ ਸਾਨੂੰ ਦੱਸਿਆ ਵੀ ਆ ਡੈਡ ਬੋਡੀ ਆ ਦੀ ਡੈਥ ਹੋ ਗਈ ਆ ਜੇ ਫਰਜ ਕਹ ਲੋ ਉਹ ਉਥੇ ਨਾ ਹੁੰਦਾ ਕਿ ਕਿਸ ਨੂੰ ਪਤਾ ਨਹੀਂ ਲੱਗਣਾ ਵੀ ਅਦੀ ਡਾਡੀ ਬੋਡੀ ਉਹ ਉਥੇ ਹੈਗਾ ਵੀ ਹੈ ਫਰਜ ਕਹ ਲੋ ਮਾਲਕ ਨਹੀਂ ਦੱਸਦਾ ਕਿ ਤੱਕ ਬੋਡੀ ਆਵਰ ਦਫਰਦ ਕਰ ਦਿੰਦਾ ਸਾਨੂੰ ਕੀ ਪਤਾ ਲੱਗਣਾ ਹੈ ਪਿਓ ਦੇ ਉਹ ਦੇਖੀ ਹੋਈ ਕਿ ਨਹੀਂ ਹੋਈ ਉਹਦੀ ਸੰਦੇ ਇੱਕ ਗੱਲ ਤਾਂ ਨਹੀਂ ਪਤਾ ਤੁਹਾਨੂੰ ਪਤਾ ਕੀ ਕੀਤਾ ਕੀ ਨਹੀਂ ਕੀਤਾ ਤੇ ਕੀ ਨਹੀਂ ਕੀਤਾ ਵਿੱਕੀ ਕਾਉਂਸਲ ਤਰਨਪੁਰ ਕੋਈ ਰੇ ਨਿਬਰ ਨੇ ਜੀ ਇਸ ਚੀਜ਼ ਬਾਰੇ ਸਾਨੂੰ ਤਾਂ ਕੋਈ ਜਾਣਕਾਰੀ ਨਹੀਂ ਕਿਉਂਕਿ ਕੋਈ ਵਿਆਹ ਸ਼ਾਦੀ ਹੋਵੇ ਆਸ ਫਰੋਸ ਗਲੀ ਗਮਾਂਡ ਸਭ ਨੂੰ ਪਤਾ ਲੱਗਦਾ ਅਸੀਂ ਤਾਂ ਸ਼ੌਕਡਾ ਕਿ ਸਾਨੂੰ ਮਤਲਬ ਕਿ ਇਹ ਜਿਹੜਾ ਅਪਡੇਟ ਹੈ ਹੁਣੇ ਮਿਲਿਆ ਜਿਹਦੀ ਕੋਈ ਗੱਲ ਨਹੀਂ ਆਂਦਾ ਸੀਗਾ ਆ ਕੇ ਮਤਲਬ ਕਿ ਜਿਸ ਤਰ੍ਹਾਂ 2-4-5 ਦਿਨ ਬਾਅਦ ਚੰਗਨ ਦਾ ਕਿਤੇ ਘੁੰਮਣ ਫਿਰਨ ਚਲਾ ਗਿਆ ਇਤੋਂ ਜ਼ਿਆਦਾ ਕੋਈ ਗੱਲ ਕਰੀ ਨਹੀਂ ਦੇਖੋ ਜੀ ਜਿਹੜੀ ਵੀ ਫੈਮਿਲੀ ਉੱਤੇ ਕੋਈ ਆਪਣਾ ਹੱਕ ਜਿਤਾ ਰਹੀ ਹੈ ਉਹ ਗਲਤ ਇਸ ਚੀਜ਼ ਬਾਰੇ ਇਸ ਪਰਿਵਾਰ ਨੂੰ ਜਾਂ ਆਸ ਪੜੋਸ ਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ